ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਇੱਧਰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਲੈਰੀਓ ਮਿੱਤਰੋ ਆਪਣੇ ਵਾਸਤੇ ਚਾਹ ਲੈ ਕੇ ਆਇਆ ਹੈ। ਇਹ ਮੁੰਡਾ ਬਹੁਤ ਸਿਆਣਾ ਹੈ। Nice guys.
Italian coffee, only for Nagra.
Italian. Yes yes best. ਤੇ ਮਿੱਤਰੋ ਕੱਲ ਆਪਣੀ ਵਲੈਰੀਓ ਨੇ ਗੱਡੀ ਸਾਫ਼ ਕੀਤੀ। ਕੱਲ ਆਪਣੀ ਗੱਡੀ ਸਾਫ਼ ਕੀਤੀ ਵਲੈਰੀਓ?
ਹਾਂਜੀ ਹਾਂਜੀ।
ਹਾਂਜੀ। ਕੱਲ ਵਲੈਰੀਓ ਨੇ ਆਪਣੀ ਗੱਡੀ ਮੇਰੇ ਸਾਫ਼ ਕੀਤੀ। ਤੇ ਵਲੈਰੀਓ parla un attimo lingua mia così loro capiscono, capito no?
Vai, vai, vai.
ਜਦ ਮੈਂ ਪੰਜਾਬੀ ਬੋਲਦਾ ਕਈ ਵਾਰ ਬੰਦੇ ਨੂੰ ਲੱਗਦਾ ਇਟਾਲੀਅਨ ਪਤਾ ਨਹੀਂ ਮੇਰੇ ਵਾਸਤੇ ਗਲਤ ਬੋਲਦਾ ਹੈ। Parlo le cose giuste per te, capito?
Certo, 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 certo.
ਮਿੱਤਰੋ ਮੈਂ ਤੁਹਾਨੂੰ ਦੱਸਦਾ ਗੱਲ, ਵਲੈਰੀਓ ਦੀ ਉਮਰ ਹੈ ਨਾ ਇਹ ਹੈਗੀ ਆ 20 anni ਵਲੈਰੀਓ ਉਹ 19 19 19 ਸਾਲ ਦੀ ਉਮਰ ਹੈ ਮੁੰਡੇ ਦੀ ਤੇ ਇਟਾਲੀਅਨ ਹੈ ਤੇ ਕੰਮ ਦਾ ਮੌਕਾ ਕੋਈ ਵੀ ਨਹੀਂ ਛੱਡਦਾ ਹੈਗਾ, ਕੋਈ ਮੌਕਾ ਨਹੀਂ ਛੱਡਦਾ ਕੰਮ ਦਾ।
19.
Sempre lavoro, consegna ਵੀ ਕਰਦਾ ਹੈ ਤੇ ਜੇ ਇਹਨੂੰ ਗੱਡੀ ਧੋਣ ਵਾਸਤੇ ਕਹਿੰਦੇ ਗੱਡੀ ਵੀ ਧੋਂਦਾ ਹੈ। ਮੰਨ ਲਾ ਖੇਤਾਂ ਦਾ ਇਹਦਾ ਤੁਹਾਡੀ ਦਾਦੀ ਦੀ ਜ਼ਮੀਨ ਵੀ ਇਹਦੇ ਕੋਲ ਹੈਗੀ ਹੈ ਦਿੱਤੀ ਵੀ ਉੱਥੇ, ਔਰ ਉੱਧਰ ਕੰਮ ਵੀ ਕਰਦਾ ਨਾ, pomodoro, melanzane, ਸਾਰੇ ਕੰਮ ਕਰਦਾ।
Tutto, tutto.
ਮਤਲਬ ਵੀ ਕੰਮ ਦੇ ਲੈ ਕੇ ਕੋਈ ਇਹਦਾ ਉਹ ਨਹੀਂ ਹੈਗਾ, ਕੋਈ ਬਹਾਨਾ ਨਹੀਂ ਹੈਗਾ। ਤੇ ਮੈਂ ਤਾਂ ਦਿਖਾਉਣਾ ਜਿਹੜੀ ਕੱਲ੍ਹ ਇਹਨੇ ਗੱਡੀ ਆਪਣੀ ਸਾਫ਼ ਕੀਤੀ ਹੈ ਨਾ ਵਿੱਚੋਂ ਅੰਦਰੋਂ, ਉਹ ਕਿੱਦਾਂ ਸਾਫ਼ ਕੀਤੀ ਹੈ। ਵਲੈਰੀਓ apri un attimo macchina, fa vedere come l'ha lavata ieri। ਆਹ ਲੈ ਗੱਡੀ ਮਿੱਤਰੋ, ਇਹਨੇ ਆਪਣੀ ਚਮੜੇ ਗੱਡੀ, ਤੁਹਾਨੂੰ ਪਤਾ ਹੈ ਵੀ ਸੀਟਾਂ ਲੈਦਰ ਖਰਾਬ ਹੋ ਜਾਂਦੀਆਂ ਨਾ, ਇਹ ਸਾਰੀਆਂ ਕੱਲ੍ਹ ਨੇ ਸਾਰੀ ਗੱਡੀ A ਤੋਂ ਲੈ ਕੇ Z ਤੱਕ tutta macchina lavato Valerio.
Before it was black, but now original color. Look.
ਦੇਖ, ਆ ਦੇਖੋ, ਦੇਖੋ ਗੱਡੀ ਐਨ ਬਿਲਕੁਲ ਸਾਫ਼ ਕਰਤੀ ਆ। ਮਤਲਬ ਵੀ che vuoi fare la vita Valerio? ਤੂੰ ਜ਼ਿੰਦਗੀ ਕੀ ਕਰਨਾ ਚਾਹੁੰਦਾ ਹੈ?
Io, imprenditore, businessman,
ਹਾਂ, ਬਿਜ਼ਨਸਮੈਨ। ਮੈंने ਪੁੱਛਿਆ ਮਿੱਤਰੋ ਵੀ ਤੂੰ ਜ਼ਿੰਦਗੀ 'ਚ ਕੀ ਕਰਨਾ ਚਾਹੁੰਦਾ, ਕਹਿੰਦਾ ਮੈਂ ਬਿਜ਼ਨਸਮੈਨ ਬਣਨਾ ਚਾਹੁੰਦਾ। Però sai, businessman è troppo facile, troppo facile da chiedere, però da fare un po' difficile, capito?
generale. Lo so, lo so, infatti lavoriamo tanto.
ਜਿਹੜਾ ਬਿਜ਼ਨਸਮੈਨ ਮੇਰੇ ਤੋਂ ਸ਼ਬਦ ਹੈ ਨਾ, ਇਹ ਕਹਿਣ ਨੂੰ ਬਹੁਤ ਸੌਖਾ ਲੱਗਦਾ ਹੈ ਤੇ ਛੋਟਾ ਜਿਹਾ ਲੱਗਦਾ ਹੈ, ਲੱਗਦਾ ਸੱਤ ਅੱਠ ਅੱਖਰਾਂ ਦਾ ਸ਼ਬਦ ਹੈ, ਪਰ ਇਹਨੂੰ ਹੰਢਾਉਣਾ ਬੜਾ ਔਖਾ ਹੈ। Lo sai, troppo, troppo, ਮਤਲਬ ਵੀ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ। È troppo impegnativo.
Lo so, ma con passione tutto si fa.
Bravo. ਅਸੀਂ ਕਹਿੰਦਾ ਵੀ ਸਾਰਾ ਕੁਝ ਕਰ ਸਕਦੇ ਆਪਾਂ ਲਾਈਫ ਦੇ ਵਿੱਚ। ਤੇ ਮਿੱਤਰੋ ਚਾਹ ਪੀ ਕੇ adesso andiamo a fare la spesa।
No, fa aspetta.
ਅੱਜ ਮਿੱਤਰੋ ਜਿਹੜਾ ਵਲੌਗ ਦੇ ਵਿੱਚ ਵਲੈਰੀਓ ਨਾ ਉਹ ਆਪਣੇ ਨਾਲ ਰਹੂਗਾ ਤੇ ਅੱਜ ਚੱਲਾਂਗੇ ਆਪਾਂ ਸਪੇਜ਼ਾ ਕਰਨ ਵਾਸਤੇ ਵਲੈਰੀਓ ਦੇ ਨਾਲ ਤੇ ਸਮਾਨ ਲੈ ਕੇ ਆਉਣਾ ਸ਼ਾਪ ਦਾ। Va bene ਵਲੈਰੀਓ?
ਹਾਂਜੀ, ਹਾਂਜੀ, va bene.
<laughs> ਅਸੀਂ ਕਬਾਬ ਵੀ ਲਿਆਂਦਾ ਮਿੱਤਰੋ, ਦੇਖੋ ਚੈੱਕ ਉਧਰੋਂ, ਆਹ ਦੇਖੋ ਇਧਰ ਕਬਾਬ।
<laughs>
ਵਲੈਰੀਓ prendi un attimo kebab, scarichiamo lì. Eccolo. ਕਬਾਬ ਉਧਰੋਂ ਲਿਆਂਦਾ ਆਪਾਂ ਨੇ।
Very good.
Very good kebab,
Only gold quality.
good quality, 20 kilo ਦਾ ਕਬਾਬ ਮਿੱਤਰੋ। Bello Valerio. Scaricala e dopo prendi anche no, dove è scritto la roba che listino. ਤੇ ਦੇਖੋ ਮਿੱਤਰੋ ਆਹ ਟਾਈਮ ਜਿਹੜਾ ਮਾਹੌਲ ਇਹ ਕਿੱਦਾਂ ਹੁੰਦਾ ਆਪਣੇ ਰੋਡ ਦਾ।
ਸਵੇਰ ਸ਼ਾਮ ਟ੍ਰੈਫਿਕ ਵੱਧ ਹੁੰਦੀ ਆ। ਜੇ ਆਪਾਂ ਦਿਨ ਦੀ ਗੱਲ ਕਰੀਏ, ਦਿਨ ਦੇ ਵਿੱਚ ਰੌਣਕ ਮੇਲਾ ਘੱਟ ਹੁੰਦਾ ਹੈ। ਤੇ ਹੁਣ ਦੇਖੋ ਤੁਸੀਂ, ਹੁਣ ਆਹ ਟਾਈਮ ਪੂਰੀ ਪਾਰਕਿੰਗ ਭਰੀ ਪਈ ਆ। ਦੁਪਹਿਰਾ ਦੁਪਹਿਰਾ ਸਭ ਲੋਕ ਗਏ ਵੇ ਸੀਗੇ, ਕੋਈ ਸਮੁੰਦਰ ਕੰਢੇ, ਕੋਈ ਬੀਚ ਤੇ, ਕਿਤੇ ਕੋਈ ਕਿਤੇ, ਪਰ ਆਹ ਟਾਈਮ ਵਧੀਆ ਰੌਣਕ ਮੇਲਾ ਹੋ ਜਾਂਦਾ ਹੈ। ਆਪਣੇ ਵੀ ਸੁੱਖ ਨਾਲ ਆਹ ਟਾਈਮ ਲੋਕ ਆਉਣ ਲੱਗ ਜਾਂਦੇ ਆ। ਇੱਕ ਦੋ ਬੰਦੇ ਆਏ ਬੈਠੇ ਮੈਂ ਟੇਬਲ ਉੱਤੇ ਆਪਣੇ, ਜਿਹੜੇ ਪੀਜ਼ਾ ਨਿਕਲਣ ਦੀ ਵੇਟ ਕਰਦੇ ਆ ਤੇ ਬੀਰਾਂ ਬੂਰਾਂ ਪੀਣੀ ਸ਼ੁਰੂ ਕਰਤੀ ਉਹਨਾਂ ਨੇ ਆਪਣੀਆਂ। ਤੇ ਜਿਹਨੂੰ ਸ਼ਾਮ ਹੋਣੀ ਆ ਤੇ ਆਪਣਾ ਕੰਮ ਨੇ ਹੁਣ ਵਧੀਆ ਜਾਣਾ। ਤੇ ਆਪਾਂ ਵੀ ਇੱਕ ਵਾਰ ਚਾਹ ਦਾ ਘੁੱਟ ਪੀ ਗਏ ਤੇ ਬਾਅਦ ਚ ਆਪਾਂ ਲਈਏ ਸਮਾਨ ਦੀ ਲਿਸਟ। ਆਹ ਲਿਆਇਆ ਵਾਲੇ ਬਣਾ ਕੇ ਦੋ ਲਿਸਟਾਂ ਸਮਾਨ ਦੇ, ਕਹਿੰਦੇ ਪੰਜਾਬੀ ਵੀਡੀਓ ਆ ਗਈਆਂ। ਕਿਵੇਂ ਆ ਗਏ ਵਲੇਰੀਓ?
ਹਾਂਜੀ।
ਦੋ ਲਿਸਟਾਂ ਪੰਜਾਬੀ ਵੀਡੀਓ,
Dove sta video?
Punjabi ਵੀਡੀਓ ਸਮਾਨ ਦੀਆਂ ਆ ਗਈਆਂ।
Punjabi video. Se mandi aghi.
ਚੱਕ ਦਾਂਗੇ ਫੱਟੇ, ਨੱਪ ਦਾਂਗੇ ਕਿੱਲੀ।
Chak da ferte. Naptai killi.
ਹਾਂ, ਪਰ ਵਲੇਰੀਓ ਗੱਡੀ ਪਿੱਛੇ ਤਾਂ ਬਹੁਤ ਸੋਹਣੀ ਬਣਾਦੀ ਹੈ।
Ah. Alcune cose sì.
No, dentro macchina Valerio veramente fatto bello pulito, capito? No, quello è vero, bravo Valerio. Tu sei, sì, bravo.
Bello? Do you like?
Sì, I like.
No.
Guarda, adesso ਦੇਖੋ ਮਿੱਤਰੋ, è ਬਿਲਕੁਲ ਸਾਫ। ਇੱਥੇ ਨਹੀਂ ਹੱਥ ਰੱਖ ਦਿੰਦਾ। Quando mai che sudato, no? Torno a palestra.
Dopo è sporchi, certo.
Lavaggio così è sporco, è sporco sì, però così pulisce bene, bello, guarda, bello pulito. ਪਹੁੰਚ ਗਿਆ ਮਿੱਤਰੋ ਐਰੋਸਪੇਨ ਮਾਰਕੀਟ ਦੇ ਵਿੱਚ। ਵਲੈਰੀਓ ਨੇ ਕੱਢ ਲਈ ਆਪਣੇ ਕਰੇਲੋ।
Moto, no carrello.
<laughs> Questo era il motorino solo.
Motorcycle. Beh, col motore sotto.
Capito?
Metro today workout.
<laughs> Workout, fai pure sopra, capito? Alto.
New gym.
Ma lo sai, con questo cocomero quante persone lavorano con i nostri paesani in Campania?
Quanti? Tutti.
Sì, questi pesano, quanti chili questo qua? Che ne chilo dai?
11.
11 kilo. Ma dai, pesante, eh?
Bello.
11 kilo ਤੇਰਾ ਭਲਾ ਹੋ ਜਾਏ। ਲੈ ਵੀ ਸਮਾਨ ਮਿੱਤਰੋ ਆਪਣੀ ਸਰਾਦਾ ਲੈ ਲਿਆ। Funghi, ma non c'è funghi grande, Valerio?
No.
Quelli grandi vaschetto non c'è? Funghi ਮਿੱਤਰੋ ਵੱਡੇ ਬਸਕੇਤੇ ਮਿਲਣੇ ਆਪਾਂ ਨੂੰ, ਛੋਟੇ ਆਪਾਂ ਨੇ ਦੋ ਤਿੰਨ ਲੈ ਲਏ, ਜਰਾ ਆਪਾਂ ਅੱਜ ਸਾਰ ਦਾਂਗੇ। Prendiamo per oggi, così domani compriamo quelli grandi, capito?
Uh-huh.
Prendiamo cipolla.
Eccolo. Ah, quello c'è già stato.
No, non è questa. È un sacchetto di
Perché guarda, quelli grossi non ci stanno.
patate, Valerio. Prendi qua. Questo qua. Un sacchetto di patate. Cipolla mo prendo io da qua. Uno, due. Tu cipolla.
Kebab with cipolla.
Kebab abbiamo già portato, no? Poi che c'è? Andi.
What is Andy?
Andi, Andi.
Andre, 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 Ande.
Ni Andi. Uova.
Uova.
Capito? Andi.
Ah, uova.
<laughs> Questo che è?
Gratis un supplì.
Supplì. Porti questa meta supplì gratis.
Supplì.
Ok, allora ci passo stasera.
Un supplì gratis, va bene?
<laughs>
ਇੱਕ ਲੈਣਾ ਆਪਾਂ ਨੇ ਲੋ ਜੀ ਦੁੱਧ।
Dud.
ਦੁੱਧ।
Dud.
ਦੁੱਧ।
Dud.
ਹਾਂ।
Ah.
Questo è andi.
Ande.
Questo come si chiama?
Fries.
French fries. Patatine fritte.
In English.
Patatine fritte italiano.
French fry.
Punjabi ਵਿੱਚ ਕਹਿੰਦੇ ਇਹਨਾਂ ਨੂੰ ਆਲੂ, ਤਲੇ ਹੋਏ ਆਲੂ, ਤਲੇ ਹੋਏ ਆਲੂ।
Allu. Televellu.
Yes. Come?
Televellu.
ਤਲੇ ਹੋਏ ਆਲੂ। ਆਹ ਵਾਲੀ ਸਾਰਾ ਸਮਾਨ ਫਰੰਟਾ ਲੈ ਲਿਆ ਮਿੱਤਰੋ ਆਪਾਂ ਨੇ, ਤੇ ਆ ਪਿੱਛੇ ਲਿਖਿਆ ਰਹਿ ਗਏ ਸੀਗੇ। Queste melanzane ਬਤਾਊਂ ਦੋ ਤਿੰਨ ਪਾ ਲਿਆ ਵਾਲਾ ਜਾ ਕੇ।
Baton. Baton. Baton.
Metti due tre.
Due, tre.
ਹੂੰ Due tre prendi ਹੈ।
Due, tre prendo? Three baton.
ਕਿੰਨੇ ਬਤਾਊਂ ਲੈ ਕੇ ਆਏ?
Three baton.
3, ਤਿੰਨ ਬਤਾਊਂ, ਤਿੰਨ।
Tre baton. Ten.
ਲੈ ਵੀ ਸਮਾਨ ਸਾਰਾ ਆਪਾਂ ਤੋਂ ਲੈ ਲਿਆ ਆਪਾਂ, ਤੇ ਹੁਣ ਧਰਦੇ ਹਾਂ ਕਿਲੋ ਪਰ ਸਮਾਨ ਨੂੰ। Va bene, basta così।
Sì.
ਇਹ ਵੀ ਸਮਾਨ ਮਿੱਤਰੋ ਲੈ ਲਿਆ। ਤੁਸੀਂ ਮੋਟਰਸਾਈਕਲ ਚੈੱਕ ਕਰੋ। Mazza quanto bello questo moto, eh?
Yes, but this is faster.
Eh?
Carrello faster than moto.
Credo. ਸਹੀ ਗੱਲ ਆ। ਦੇਖੋ, ਇਹ ਵੀ ਸਕੂਟਰ ਜੇ ਤੋ ਭਰ ਲੈ questo qua, eh? Apri। ਲਓ ਵੀ ਕੰਮ ਕਾਰ ਵੀ ਸਟਾਰਟ ਹੋ ਗਿਆ ਮਿੱਤਰੋ ਆਪਣਾ। ਪਾਨੀਆਂ ਬਣ ਕੇ ਰੈਡੀ ਹੋ ਗਈਆਂ ਕਬਾਬ ਵਾਲੀਆਂ। ਹੋਰ ਸ਼ਮਾ, ਗੁੱਡ ਈਵਨਿੰਗ ਹੋਈ ਫਿਰ ਤਾਂ।
Good evening.
ਠੀਕ ਹੋ ਗਿਆ। ਇਹ ਹੈਗਾ ਮਿੱਤਰੋ 50 ਯੂਰੋ। ਆ ਦੇਖੋ, 50 ਦਾ ਨੋਟ ਯੂਰੋ ਦਾ। ਤੇ ਆਪਾਂ ਇਹਦੇ ਵਿੱਚ ਕੀ ਭਾਨ ਲੈ ਕੇ ਆਉਣੇ ਦੀ?
ਹਾਂਜੀ, ਪਾਨ ਲੈ ਕੇ ਆਓ।
ਠੀਕ ਹੋ ਗਿਆ। ਇਹਦੀ ਮਿੱਤਰੋ ਲੈ ਕੇ ਆਉਣੇ ਭਾਨ, ਆਪਾਂ ਨੂੰ ਲੋੜ ਪੈਂਦੀ ਸਪੀਚੀ ਦੀ। ਤੇ 50 ਪੈਸੇ 1 ਯੂਰੋ ਤਾਂ ਆਪਾਂ ਨੂੰ ਇੱਦਾਂ ਮਿਲ ਜਾਂਦਾ, 2 ਯੂਰੋ ਆਪਾਂ ਮਸ਼ੀਨ ਚੋਂ ਕੱਢ ਕੇ ਲੈ ਕੇ ਆਉਣੇ ਪੈਣੇ ਆ। ਮੈਂ ਲੈ ਕੇ ਆਇਆ ਸੀ ਮੈਂ।
ਠੀਕ ਹੈ।
ਤੇ ਆਰਡਰ ਆਪਣੇ ਚੱਲ ਪਏ ਨੇ। ਕਿੰਨੇ ਵਜੇ ਆਰਡਰ ਹੈ? 7:40 ਦਾ। ਲਓ ਮੈਂ ਲੈ ਕੇ ਆਇਆ, ਠੀਕ ਹੈ।
ਠੀਕ ਹੈ।
ਤੇ ਇੱਧਰ ਆਪਣੇ ਕਰਤੋਨ ਹੀ ਬਣਨ ਲੱਗੇ ਨੇ। ਵਲੈਰੀਓ ਫਾਈ ਕਰਤੋਨ, ਫਾਈ ਕਰਤੋਨ Eccoci।
Punjabi Metro, we make pizza carton. Look. Tecnologia.
ਇਹ ਮੁੰਡਾ ਸਾਰੇ ਮਿੱਤਰੋ ਕੰਮ ਜਾਣਦਾ ਹੈ, ਭਾਵੇਂ ਉਮਰ ਛੋਟੀ ਆ, ਪਰ ਟੈਕਨੋਲੋਜੀ ਬਹੁਤ ਹੈ, ਇੰਟੈਲੀਜੈਂਟ ਬਹੁਤ ਹੈ, Intelligent.
Tecnologia. Intelligente, tecnologia.
Bravo। ਲਓ ਜੀ, ਹੋ ਗਈ ਭਾਨ ਆਪਣੀ ਚੇਂਜ। 50 ਯੂਰੋ ਤੋਂ ਦੋ ਦੋ ਸਿੱਕੇ ਕਢਵਾ ਲਏ ਆ। ਆਹ ਮਸ਼ੀਨ ਕਢਵਾਏ ਆਪਾਂ, ਜਿੱਥੇ ਲੋਕ ਮਸ਼ੀਨਾਂ ਨਾਲ ਖੇਡਦੇ ਖੂਡਦੇ ਆ ਨਾ, ਜੂਆ ਖੇਡਦੇ ਆ, ਉੱਥੋਂ ਪੈਸੇ ਨਿਕਲ ਜਾਂਦੇ ਆ। ਭਾਨ ਆ ਗਈ, ਭਾਨ ਆ ਗਈ, ਭਾਨ। ਲੈ ਜਾਵਾਂ 220।
ਓਕੇ।
ਉਹ ਆ ਗਏ।
ਹਾਂ, thank you ਜੀ।
ਇੱਧਰ ਇਹ ਆਪਣੇ ਬਣਾਏ ਨੇ ਮਿੱਤਰੋ ਪੀਜ਼ੇ ਕਬਾਬ। ਦੇਖੋ, ਮਰਗੀ ਤਾਂ ਬਣਾ ਕੇ ਉਹਦੇ ਤੇ ਕਬਾਬ ਦਾ ਮੀਟ ਪਾਇਆ ਜਾਂਦਾ ਤੇ ਫਿਰ ਸਾਰੇ ਵਰਦੂਰੇ ਪਾਏ ਜਾਂਦੇ ਤੇ ਸਾਲਸੇ ਪਾਏ ਜਾਂਦੇ ਜਿਹੜੇ ਆਪਾਂ ਇੱਧਰ ਕੈਚਅਪ ਮੈਂ ਜਿਹੜੇ ਤੇ ਕਿਸੇ ਨੇ ਪਾਉਣੇ ਆ। ਤੇ ਕਾਰਨੇ ਆਪਣੇ ਇੱਧਰ ਚੱਲ ਰਹੇ ਇੱਧਰ ਸਾਰਾ ਫਰੈਸ਼ ਨਾਲ ਦੀ ਨਾਲ ਕੱਟ ਕੇ ਤੇ ਨਾਲ ਦੀ ਨਾਲ ਆਪਾਂ ਕਬਾਬ ਦੇ ਉੱਤੇ ਪਾਈ ਦੇ ਆ। Ecco Fede, e porti questo qua, manco brava Fede. Come signora? ਆ ਮਿੱਤਰੋ ਹੈਗੀ ਆ ਪਾਣੀ ਜਿਹੜਾ ਆਪਾਂ ਗੱਡੀ 'ਚ ਪਾਈਦਾ, ਜਿਹੜਾ ਸ਼ੀਸ਼ੇ ਸਾਫ਼ ਕਰਨਾ ਉਹਦੇ ਵਾਸਤੇ ਹੁੰਦਾ ਹੈ। ਜਿਹੜਾ ਪਾਣੀ ਰੋਮ ਦੇ ਵਿੱਚ ਆਉਂਦਾ ਨਾ, ਇਹ ਪਾਣੀ ਦੇ ਵਿੱਚ ਉਹ ਜੰਮ ਜਾਂਦੇ ਵਿੱਚ ਜਿਹੜੀ ਕਾਲਚੋ ਕਾਲਚੋ ਹੁੰਦੇ ਪਾਣੀ, ਉਹ ਫਿਰ ਨਾ ਜਿਹੜੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ।
Calcio, calcio.
ਆਹ ਵਾਲੀਆਂ ਦੇਖੋ, ਇਹ bloccato dopo. Dove stanno?
Che?
Eccoli là, questi qua. Dopo ਜਾਮ ਹੋ ਜਾਂਦੀ ਹੈ। ਇਸ ਕਰਕੇ ਆਹ ਪ੍ਰੋਡਕਟ ਲਿਆਂਦਾ ਹੈ, ਇਹ ਵਿੱਚ ਪਾਉਣ ਨਾਲ ਫਿਰ ਠੀਕ ਰਹਿੰਦਾ। Apri।
No, aspetta.
Ma dove ce l'hai? Aspetta.
Qua c'è cosa? Ce fai?
Sì. Eccolo, ecco.
Ok.
Sat Sri Akal.
Lo mettiamo qua.
Mazza, è enorme, oh.
Vedi? Però c'è sta l'acqua dentro. No?
No, aspetta, vediamo.
Fermo, fermo, metti pure questa.
Perché c'era la pressione, capito?
Questa anticalcare, capito?
Poco però.
Poco poco. Così. ਇਹ ਸ਼ੈਂਪੂ ਦਾ ਕੰਮ ਵੀ ਦਿੰਦਾ ਮਿੱਤਰੋ ਨਾਲ ਦੀ ਨਾਲ। Fallo riempire bene. Piano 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 lo butto fuori. Vai, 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 vai. Basta. Fermo.
Si chiudono presto.
Ok. Ok, perfetto. Guarda che macchina, eh.
Non tocca là, se no Bello, bello, mi vendi?
Ti piace questa macchina? Poi?
10 euro.
<laughs> 10.000.
Sì, ciao.
Ciao. ਇਹ ਇੱਕ ਸੀਸੀ ਦੇ ਨਾਲ ਨਾ ਮਿੱਤਰੋ ਆਪਣੀਆਂ ਤਿੰਨ ਚਾਰ ਵਾਰੀ ਆਪਾਂ ਆਪਣੀ ਗੱਡੀ ਭਰ ਸਕਦੇ ਹਾਂ ਇੱਕ ਸ਼ੀਸ਼ੀ ਨਾਲ। ਬਸ ਇੰਨਾ ਕੁ ਪਾਉਣਾ, ਥੋੜਾ ਹੀ ਪਾਉਣਾ ਹੁੰਦਾ। ਇਹਦਾ ਇੱਕ ਤਾਂ ਜਿਹੜਾ ਵੀ ਸਰਫ ਜੀ ਹੁੰਦੀ ਹੈ, ਸ਼ੈਂਪੂ ਦਾ ਕੰਮ ਕਰਦੀ ਹੈ ਤੇ ਨਾਲੇ ਫਿਰ ਇਹ ਮਤਲਬ ਵੀ ਉਹ ਜਿਹੜੀਆਂ ਨਾਲੀਆਂ ਜਾਮ ਨਹੀਂ ਹੁੰਦੀਆਂ ਹੈਗੀਆਂ। ਇਹ ਦਵਾਈ ਵੀ ਪਾਉਣੀ ਚਾਹੀਦੀ ਆ। ਬਹੁਤ ਵਧੀਆ ਸ਼ੀਸ਼ਾ ਹੈ, ਨੀਟ ਐਂਡ ਕਲੀਨ ਰਹਿੰਦਾ ਇਹਦੇ ਨਾਲ। Però adesso escono la consegna.
Ecco.
Fai vedere?
Sat Sri Akal.
ਹੱਥ ਧੋ ਲਾ, ਤੇਰੇ ਆਰਡਰ ਨਿਕਲ ਤਿਆਰ ਬਣੇ ਤੇਰੇ ਪਿੱਛੇ, ਠੀਕ ਹੈ। ਬੱਲੇ ਵੀ ਬੱਲੇ ਮਿੱਤਰੋ, ਦਵਿੰਦਰ ਸਿੰਘ ਵੀ ਆਪਣਾ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਦਵਿੰਦਰ, ਠੀਕ ਠਾਕ ਹੈ?
ਠੀਕ ਠਾਕ ਜੀ।
ਚੜ੍ਹਦੀ ਕਲਾ?
ਹਾਂਜੀ ਹਾਂਜੀ।
ਸਿਹਤਾਂ ਕਾਇਮ ਨੇ ਪੂਰੀਆਂ?
ਵਧੀਆ ਜੀ, ਵਧੀਆ।
ਡਟੇ ਹੋਏ ਹੋ?
ਹਾਂਜੀ ਹਾਂ।
ਬਸ ਠੀਕ ਹੈ। ਗਰਮੀ ਗੁਰਮੀ ਕਿੰਨੀ ਹੈ?
ਗਰਮੀ ਤਾਂ ਬਹੁਤ ਹੈ ਜੀ।
ਗਰਮੀ ਜ਼ਿਆਦਾ?
ਹਾਂਜੀ। ਗਰਮੀ ਚੰਗੀ, ਧੁੱਪ ਬਹੁਤ ਪੈਂਦੀ ਹੈ।
ਇਹ ਗੱਲ। ਹੋਰ ਪੀਜ਼ਾ ਪੂਜ਼ਾ ਕਿਹੜਾ ਖਾਣਾ ਦੱਸ ਦਿਓ, ਕਿਹਦੇ ਖਾਣਾ। ਵੀ ਚੱਲਦੀ ਹੈ ਭੱਠੀ ਚੱਲੀ ਹੈ ਹੁਣ।
ਪੀਜ਼ਾ ਦਾ ਜਿਹੜਾ ਹਰਮਨ ਖਵਾਊ ਉਹ ਖਾ ਲਾਂਗੇ।
ਹਰਮਨ, ਕਿਹੜਾ ਪੀਜ਼ਾ ਖਿਲਾਏਂਗਾ ਅੱਜ ਦਵਿੰਦਰ ਨੂੰ?
ਅੱਜ
ਉਹੀ ਕਿਹੜਾ? ਜਿਹੜਾ ਦਵਿੰਦਰ ਦਾ ਪੀਜ਼ਾ ਮਸ਼ਹੂਰ ਹੋਇਆ ਵਾ ਦਵਿੰਦਰ।
ਹਾਂਜੀ ਹਾਂ।
ਸਿਮਰ, ਆਰਡਰ ਹੈ 20 ਕਬਾਬਾਂ ਦਾ, ਬਣਾ ਦੇਂਗੇ ਹੁਣ?
ਹਾਂਜੀ।
ਹੈਂ?
ਬਣਾ ਦਾਂਗੇ ਜੀ।
ਹੈਂ, ਦੇ ਲਾ ਹੈ ਦਾ Valerio? Lei sempre ride, capito? Lavoro 20 kebab.
Certo, per forza.
Quanto c'è più, ਜਦ ਵੱਧ ਕੰਮ ਹੁੰਦਾ ਉਦੋਂ ਵੱਧ ਖੁਸ਼ੀ ਹੁੰਦੀ ਹੈ ਨਾ।
ਹਾਂਜੀ ਹਾਂ, ਹੁੰਦੀ ਹੋਈ ਹੈ ਜੀ, ਹਨਾ।
Tanto là fa freddo, it's cold. Eh?
ਇਹਦੇ ਗੱਲੇ ਪੀਸੇ ਗੱਲੇ ਦੇ ਵਿੱਚ।
ਅੱਛਾ, ਇਹ ਪੀਸੇ? ਅੱਛਾ, ਕਬਾਬ ਨਹੀਂ ਗਿਆ।
Sì, ci Via Ponti del Castri, 5 pisi. ਆ ਪੈਸੇ ਕਰੋ, ਠੀਕ ਹੈ? ਮਸਾ ਗਿਆ।
ਹਾਂਜੀ।
Quattro formaggi. Pizza con caramelo?
ਹਾਂਜੀ।
Senza cipolla, senza cilantro.
ਡਨ ਹੋ ਗਿਆ। Pizza che vuoi mettiamo sopra.
Ciao, grazie.
ਆਪਾਂ ਨੇ ਮਿੱਤਰੋ ਪੀਜ਼ਾ ਬਣਾਇਆ, ਦੇਖੋ ਇਧਰ ਆ ਦੇਖੋ, ਬੂਫਲਾ ਪਕੀਨੋ ਬਜ਼ਰੀਕੋ ਪਾ ਕੇ ਨਾ ਘੈਂਟ ਪੀਜ਼ਾ ਹੈ। Bello ਵੀਰੇ, ਬਹੁਤ ਟੇਸਟੀ Pizza, ਘੈਂਟ ਐਨ।
Bello, sì.
ਨਹੀਂ ਵਲੇਰੀਓ ਨਹੀਂ ਮਿੱਤਰੋ, ਆਰਡਰ ਚੱਲਿਆ ਆਪਣਾ 8 8 9 prendi bene, capito?
Metro? Eh? La pizza? Metro?
Valerio numero ਮਿੱਤਰੋ ਇੱਕ ਨੰਬਰ ਆਪਣਾ ਬੰਦਾ ਹੈ ਕੰਮ ਕਰਨ ਵਾਲਾ, ਇਹ ਬਹੁਤ ਫਾਸਟ ਹੈ। ਤੇ ਨਾਲੇ ਜਾਂ ਬੱਚਿਆਂ ਤੇ ਕੰਮ ਕਰਾਉਣਾ, ਬੱਚੇ ragazzino ਹੀ ਆ ਸਾਰਾ, 19 ਸਾਲ ਦੇ ਮੁੰਡੇ ਦੀ ਉਮਰ ਹੈ। ਤੇ ਨਿਆਣੇ ਹਮੇਸ਼ਾ ਬਸ ਮਤਲਬ ਖਿੱਚੇ ਰਹੋ, ਪੰਪ ਮਾਰ ਕੇ ਰੱਖੋ ਵੀ ਹਾਂ ਤੂੰ ਬਹੁਤ ਵਧੀਆ ਹੈ, ਬਸ ਇਦਾਂ ਹੀ ਏਦਾਂ। ਵਲੇਰੀਓ ਬਰਾਵੋ ਨੂੰ ਬਰਾਵੋ, ਇਦਾਂ ਪੰਪ ਮਾਰੀ ਜਾਓ ਤੇ ਬੰਦੇ ਕੰਮ ਕਰੀ ਜਾਂਦੇ ਮਤਲਬ ਜਿਹੜੇ ਇਦਾਂ ਹੁੰਦਾ।
Bravo, bravo.
Piano piano ਮਿੱਤਰੋ।
Piano piano. Non c'entrano tutte qua?
E 8 vi entra, vabbè, sta vicino, sta vicino. Ok, scontrino.
Yes. Thank you very much.
Very much. Dritte vi sei?
Dritte, dritte.
Bravo, e devo fare guardi. Sai si che te ਇੱਕ ਵਾਰੀ, Davide.
Eh.
Oh, Valerio.
Davide.
ਕੋਈ ਇੱਧਰ ਆਏਗਾ ਸਾਰੇ ਲੈ।
Gente che va in che Sat Sri Akal.
ਹਾਂ, ਚੰਗਾ ਮੁੰਡਾ ਚੰਗਾ ਬਹੁਤ ਹੈ ਨਾ।
ਹਾਂਜੀ, ਚੰਗਾ।
ਹਾਂ, ਸਹੀ ਬਾਤ। ਤੇ ਸਮਾਂ ਮਿੱਤਰੋ 9:35 ਮਿੰਟ ਹੋ ਗਏ ਆ ਤੇ ਆਰਡਰ ਵੀ ਚੱਲਦੇ ਆ ਆਪਣੇ ਤੇ ਬਾਹਰ ਗਾਹਕ ਵੀ ਬੈਠੇ ਆ। ਤੇ ਸਾਡਾ ਨਾ ਸਿਆਲ ਨਾਲ ਗਰਮੀ ਦਾ ਫਰਕ ਇਹ ਹੁੰਦਾ ਹੈ, ਸਿਆਲ ਦੇ ਵਿੱਚ ਆਪਣੀ ਦੁਕਾਨ ਦੇ ਅੰਦਰ ਬਹੁਤ ਰਸ਼ ਪੈਂਦਾ ਹੈ ਤੇ ਸਾਰੇ ਨਾ ਅੰਦਰ ਹੀ ਭੱਜਦੇ ਆ, ਅੰਦਰ ਸੇਕ ਬਹੁਤ ਹੁੰਦਾ ਹੈ। ਤੇ ਗਰਮੀ ਦੇ ਵੀ ਸਾਰੇ ਬਾਹਰ ਨੂੰ ਭੱਜਦੇ ਆ, ਜਿਹਨੇ ਪੀਜ਼ਾ ਆਰਡਰ ਕਰਦੇ ਆ ਬਸ ਫਟਾਫਟ ਬੰਦਾ ਆਰਡਰ ਕਰਦਾ ਹੈ ਤੇ ਬਾਹਰ ਨੂੰ ਭੱਜਣਾ ਕਿ ਇਦਾਂ ਕਰੇ ਸਾਨੂੰ ਸਾਤੋਂ ਆਰਡਰ ਬਾਹਰ ਜਾ ਕੇ ਲੈ ਜਾਓ। ਔਰ ਟੇਬਲ ਲੱਗੇ ਬਾਹਰ ਬੈਠੇ ਆ ਔਰ ਦਿਖਾ ਥੋੜ੍ਹੀ ਟੇਬਲ।
ਹਾਂਜੀ।
ਟੇਬਲ ਲੱਗੇ ਹੋਏ ਨੇ ਤੇ ਸਾਡੇ ਆਰਡਰ ਚੱਲਦੇ ਨੇ। ਤੇ ਬਸ ਦਵਿੰਦਰ ਸਿੰਘ ਆਇਆ। ਕਿਹੜਾ ਪੀਜ਼ਾ ਖਾਣਾ ਹੁੰਦਾ ਆਪਣੇ ਅੱਜ? ਦਵਿੰਦਰ ਨੂੰ ਕਿਹੜਾ ਪੀਜ਼ਾ ਖਿਲਾਈ ਮੈਂ ਤਾਂ ਦੱਸਿਓ ਅੱਗੇ ਕਮੈਂਟ ਕਿਹੜਾ ਪੀਜ਼ਾ। ਤੇ ਜਿਹੜਾ ਪੀਜ਼ਾ ਦਵਿੰਦਰ ਖਾਂਦਾ ਪਿਆ ਕੱਲ੍ਹ ਦੇ ਵਲੌਗ 'ਚ ਦਿਖਾਇਆ ਸੀਗਾ ਨਾ, ਉਹ ਦੱਸਿਓ ਵੀ ਦਵਿੰਦਰ ਨੂੰ ਕਿਹੜਾ ਪੀਸ, ਦਵਿੰਦਰ ਪੀਜ਼ਾ ਨਾਂ ਕੀ ਹੈ,
ਤੇ
ਸਾਰਾ ਕੁਝ ਪੀਜ਼ਾ ਨੂੰ ਸਾਰਾ ਕੁਝ।
ਜਿਹੜੇ ਕਮੈਂਟ ਆਉਣਗੇ ਜੀ ਵੱਧ ਉਹੀ ਖਾਵਾਂਗੇ।
ਬਸ ਠੀਕ ਹੈ, ਤੁਸੀਂ ਕਮੈਂਟ ਕਰੋ ਕਿਹੜਾ ਪੀਜ਼ਾ ਤੁਹਾਨੂੰ ਸਭ ਤੋਂ ਕਿਹਨੇ ਕਿਹਨੂੰ ਸਵਾਦ ਲੱਗਦਾ ਹੈ, ਵੀ ਕਿਹੜਾ ਹਰ ਇੱਕ ਬੰਦੇ ਆਪਣੀ ਪਸੰਦ ਹੁੰਦੀ ਹੈ, ਕਿਸੇ ਨੂੰ ਮਰਗੀ ਦਾ ਪਸੰਦ, ਕਿਸੇ ਨੂੰ ਕਿਹੜਾ ਪਸੰਦ, ਤੁਹਾਨੂੰ ਕਿਹੜਾ ਕਿਹੜਾ ਪੀਜ਼ਾ ਪਸੰਦ ਹੈ ਕਮੈਂਟ ਕਰਿਓ ਸਾਨੂੰ ਫਿਰ। ਤੇ ਆਪਾਂ ਉੱਦਾਂ ਦਾ ਪੀਜ਼ਾ ਬਣਾ ਕੇ ਉਹਦੇ ਵੀਡੀਓ ਸਪੈਸ਼ਲ ਬਣਾਵਾਂਗੇ, ਆਪਾਂ ਇੰਸਟਾਗ੍ਰਾਮ ਤੇ ਪਾਵਾਂਗੇ, ਟਿਕਟੌਕ ਤੇ ਪਾਵਾਂਗੇ ਤੇ ਨਾਲੇ ਉਹ ਬਾਈ ਦਾ ਨਾਮ ਵੀ ਮੈਂਸ਼ਨ ਕਰਾਂਗੇ ਵੀਡੀਓ ਵਿੱਚ ਵੀ, ਉਹ ਬਾਈ ਦੇ ਕਹਿਣ ਤੇ ਆਪਣਾ ਪੀਜ਼ਾ ਬਣਾਇਆ ਆਪਾਂ ਨੇ। ਕਰਿਓ ਕਮੈਂਟ ਫਿਰ। ਹੁਣ ਮਿੱਤਰੋ ਸਮਾਂ 11 ਵੱਜਣ ਦੇ ਵਿੱਚ 15 ਮਿੰਟ ਰਹਿ ਗਏ ਨੇ ਤੇ ਸਾਡਾ ਕੰਮ ਕਾਰ ਦੇਖੋ ਲਗਭਗ ਸਾਰਾ ਨਿਬੜਿਆ, ਕਬਾਬ ਵੀ ਚੱਕਤਾ ਆਪਾਂ ਨੇ। ਚਲੀਏ ਘਰ ਨੂੰ ਆਪਾਂ।
ਹਾਂਜੀ।
ਖਾਣ ਨੂੰ ਕੀ ਬਣਾਇਆ ਜੀ ਫਿਰ, ਕੀ ਖਾਣਾ ਹੈ?
ਖਾਣ ਨੂੰ ਦਾਲ ਜੀ, ਦਾਲ ਬਣਾਈ ਹੋਈ ਹੈ ਜੀ।
ਦਾਲ ਬਣਾਈ ਵੀ ਆ।
ਹਾਂਜੀ।
ਹੁਣ ਤਾਂ ਮਿੱਤਰੋ ਗਰਮੀ 'ਚ ਖਾਣ ਨੂੰ ਵੀ ਦਿਲ ਨਹੀਂ ਕਰਦਾ ਹੈਗਾ, ਹਨਾ।
ਹਾਂਜੀ।
ਗਰਮੀ ਜਦੋਂ ਘੱਟ ਹੁੰਦੀ ਹੈ ਫਿਰ ਤਾਂ ਏਦਾਂ ਹੁੰਦਾ ਵੀ ਬੰਦਾ ਕੁਛ ਮਾੜਾ ਮੋਟਾ ਚਲੋ ਵੀ ਹਲਕਾ ਬੰਦਾ ਖਾ ਲੈਂਦਾ, ਪਰ ਗਰਮੀ ਜ਼ਿਆਦਾ ਹੋ ਜਾਂਦੀ ਫਿਰ ਪਾਣੀ ਪੀ ਪੀ ਕੇ ਢਿੱਡ ਆਫਰ ਜਾਂਦਾ, ਢਿੱਡ ਭਰ ਜਾਂਦਾ ਨਾ।
ਤੇ ਗਰਮੀ ਕਰਕੇ ਕੰਮ ਦਾ ਵੀ ਮੇਰੇ ਤੋਂ ਥੋੜਾ ਫਰਕ ਪਿਆ ਵਾ। ਕੰਮ ਵੀ ਜਦੋਂ ਗਰਮੀ 'ਚ ਵੱਧ ਜਾਂਦੀ ਹੈ ਨਾ, ਤਾਂ 1 ਲੱਖ ਗਰਮੀ ਵੱਧ ਜਾਂਦੀ ਹੈ, ਇਹਨਾਂ ਲੋਕਾਂ ਤੇ ਝੱਲ ਵੀ ਨਹੀਂ ਹੁੰਦੀ ਗਰਮੀ। ਸੋ ਲੋਕ ਬਹੁਤ ਹੈ, ਨਾ ਠੰਡ ਝੱਲਦੇ ਆ, ਨਾ ਝੱਲਦੇ ਆ ਗਰਮੀ।
ਹਾਂਜੀ ਹਾਂਜੀ।
ਹਲੇ ਆਪਣੇ ਜਿਹੜਾ ਪੰਜਾਬੀ ਖੂਨੋਂ ਮਿੱਤਰੋ ਫਿਰ ਵੀ ਕਿਤੇ ਨਾ ਕਿਤੇ ਤਕੜਾ ਹੈ, ਕਾਮਯਾਬ ਹੈ।
ਹਾਂਜੀ ਹਾਂਜੀ।
ਆਪਾਂ ਹਮੀ ਹਮੀ ਝੱਲ ਜਾਂਦੇ, ਇਹ ਘੱਟ ਝੱਲਦੇ ਆ, ਗਰਮੀ ਝੱਲਦੇ ਆ।
ਠੰਡ ਵੀ ਝੱਲਦੇ ਆਪਾਂ, ਗਰਮੀ ਵੀ ਝੱਲਦੇ।
ਇਹ ਤਾਂ ਜਦੋਂ ਗਰਮੀ ਮਾੜੀ ਗਰਮੀ ਵੱਧ ਗਈ, ਜਦੇ ਕਹਿੰਦੇ ਆਹ ਮਰ ਗਏ ਮਰ ਗਏ ਮਰ ਗਏ। ਜੇ ਮੀਂਹ ਪੈ ਜੇ ਕਹਿੰਦੇ ਤਾਂ ਵੀ ਮਰ ਗਏ ਮਰ ਗਏ ਮਰ ਗਏ, ਠੰਡ 'ਚ ਮਰ ਗਏ।
ਥੱਲੇ ਕੋਟੀਆਂ ਵੀ ਪਾ ਲੈਂਦੇ ਆ, ਮੀਂਹ ਥੋੜਾ ਜਿਹਾ ਪੈਣ ਤੇ ਕੋਟੀਆਂ ਵੀ ਪਾ ਲੈਂਦੇ ਆ।
ਹਾਂ, ਤੇ ਬਾਕੀ ਆਪਾਂ ਹੁਣ ਕੁਝ ਖਾਂਦੇ ਪੀਂਦੇ ਆ ਤੇ ਤੁਹਾਡੇ ਅੱਗੇ ਸਾਰਾ ਬਲੌਗ ਆਪਾਂ ਸ਼ੇਅਰ ਕੀਤਾ। ਜਿਹੜਾ ਮੁੰਡਾ ਤੁਹਾਨੂੰ ਦਿਖਾਇਆ ਤਾਂ ਮੁੰਡੇ ਮਿੱਤਰੋ 19 ਸਾਲ ਦੀ ਉਮਰ ਹੈ ਤੇ ਉਹ ਮੈਂ ਕਾਰਨ ਇਹ ਸੀਗਾ ਦੱਸਣ ਦਾ ਵੀ ਇਹ ਲੋਕ ਨਾ ਭਾਵੇਂ ਸਾਡੇ ਤੋਂ ਕਿੰਨੇ ਜ਼ਿਆਦਾ ਐਡਵਾਂਸ ਹੋ ਗਏ ਆ, ਮਤਲਬ ਵੀ ਆਪਾਂ ਤੋਂ ਕਿੰਨੇ ਜ਼ਿਆਦਾ ਅੱਗੇ ਆ, ਪਰ ਫਿਰ ਵੀ ਜਿਹੜਾ ਕੰਮ ਕਰਨ ਦੇ ਮਸਲੇ ਵਿੱਚ ਇਹ ਲੋਕ ਬਹੁਤ ਜ਼ਿਆਦਾ ਪ੍ਰਪੇਅਰ ਹੈ ਤੇ ਇਹਨਾਂ ਘਰ ਦੇ ਪ੍ਰਪੇਅਰ ਕਰਕੇ ਰੱਖਦੇ ਆ। 18 ਸਾਲ ਦੀ ਉਮਰ ਤੋਂ ਬਾਅਦ ਬੱਚਿਆਂ ਨੂੰ ਕੰਮ ਕਰਨਾ ਹੀ ਪੈਂਦਾ, ਜਿੱਦਾਂ ਕਿ ਆਪਾਂ ਸਾਰੇ ਸੁਣਦੇ ਹੀ ਆ ਵੀ ਉਹ ਬਾਹਰ ਜਾਣਗੇ, ਕੰਮ ਕਰਕੇ ਹੀ ਲੈ ਕੇ ਆਉਣਗੇ ਤੇ ਰੋਟੀ ਪਾਣੀ ਖਾਣਗੇ, ਘਰ ਦੇ ਕਿਰਾਏ ਵੀ ਦਿੰਦੇ ਆ, ਮਤਲਬ ਵੀ ਸਾਰਾ ਕੰਮ ਕਰਨਾ ਪੈਂਦਾ। ਤੇ ਜਿਹੜੇ ਤਾਂ ਵੱਡਿਆਂ ਘਰਾਂ ਦੇ ਕਾਕੇ ਆ, ਉਹਨਾਂ ਦਾ ਹਾਲ ਇੱਥੇ ਵੀ ਉੱਦਾਂ ਦਾ ਹੀ ਹੈ ਜਿੱਦਾਂ ਦਾ ਆਪਣਾ ਹੈ ਨਾ। ਉਹਨਾਂ ਦੇ ਮਾਂ-ਬਾਪ ਦੇ ਪੈਸੇ ਉੱਤੇ ਐਸ਼ ਕਰਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਚੰਗੇ ਮਾਂ-ਬਾਪ ਹੈ, ਉਹ ਬੱਚਿਆਂ ਨੂੰ 18 ਸਾਲ ਤੋਂ ਬਾਅਦ ਕੰਮ ਦੇ ਉੱਪਰ ਭੇਜਦੇ ਹੀ ਭੇਜਦੇ ਆ ਵੀ ਜੋ ਮਰਜ਼ੀ ਕਰਕੇ ਲੈ ਕੇ ਆਓ, ਆਪਣਾ ਤਾਂ ਖਰਚਾ ਚਲਾਓ। ਜੇ ਘਰ 'ਚ ਰਹਿਣਾ ਹੈ, ਤੁਸੀਂ ਗੱਡੀ ਚੱਕਣੀ ਆ ਤਾਂ ਗੱਡੀ ਦਾ ਖਰਚਾ ਤੁਹਾਨੂੰ ਆਪ ਕਰਨਾ ਪੈਣਾ, ਸਾਰੇ ਕੰਮ ਤੁਹਾਨੂੰ ਖੁਦ ਆਪ ਕਰਨੇ ਪੈਣੇ ਆ। ਤਾਂ ਕਰਕੇ ਨਾ ਇਹਨਾਂ ਕੰਟਰੀਆਂ ਦੇ ਵਿੱਚ ਕੰਮ ਲੋਕ ਜ਼ਿਆਦਾ ਕਰਦੇ ਆ। ਤੇ ਬਾਕੀ ਸਾਰਾ ਕੁਝ ਬੜਾ ਵਧੀਆ ਰਿਹਾ ਵਲੌਗ ਤੁਹਾਡੇ ਅੱਗੇ ਆਪਾਂ ਸ਼ੇਅਰ ਕੀਤਾ। ਉਮੀਦ ਕਰਦਾ ਤੁਹਾਨੂੰ ਆਪਣਾ ਜਿਹੜਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਆਪਣੇ ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵੀ। ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।